ਦੱਸਿਆ ਸੇਮ ਉਹੀ ਰੇਟਾਂ ਦੇ ਉੱਤੇ ਉਸ ਤਰ੍ਹਾਂ ਦੀਆਂ ਹੀ ਚੀਜ਼ਾਂ ਜਿਹੜੀਆਂ ਅਸੀਂ ਆਪ ਰੈਡੀ ਕੀਤੀਆਂ ਹੋਈਆਂ ਨੇ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਓਕੇ।
ਬਹੁਤ ਜੈਨੂਇਨ ਰੇਟਾਂ ਦੇ ਉੱਤੇ ਹੋਣਗੀਆਂ, ਅੱਧੇ ਮੁੱਲ ਦੇ ਉੱਤੇ ਅਸੀਂ ਇਹ ਆਫਰ ਦੇ ਉੱਤੇ ਸੂਟ ਵੇਚ ਰਹੇ ਹਾਂ।
ਓਕੇ।
ਆ ਦੇਖੋ, ਮਸਲੀਨ ਦਾ ਸੂਟ ਹੋਊਗਾ ਜੀ, ਪੂਰਾ ਪੰਜ ਮੀਟਰ ਦਾ ਸੂਟ ਹੋਊਗਾ, ਸਾਡਾ ਆਪਣਾ ਰੈਡੀ ਕੀਤਾ ਹੋਇਆ ਹੋਊਗਾ।
ਠੀਕ ਆ ਵੀਰੇ। ਹਾਂਜੀ।
ਬਾਜੂ ਬਾਟਮ ਚੋਂ ਇੱਕ ਆਪਸ਼ਨ ਹੋਏਗਾ ਜੀ। ਇਹ ਸੂਟ ਹੋ ਗਿਆ ਪੰਜ ਸੌ ਰੁਪਏ ਦਾ ਆਹ ਸੂਟ ਹੋਏਗਾ ਜੀ।
ਲਓ ਜੀ, ਪੰਜ ਸੌ।
ਤੇ ਸੂਟ ਦੇ ਉੱਤੇ ਬਾਜੂ ਬਾਟਮ 'ਚ ਇੱਕ ਆਪਸ਼ਨ ਹੋਣ ਵਾਲਾ ਜੀ ਇਹ 'ਚ, ਚਾਹੇ ਤੁਸੀਂ ਬਾਜੂ ਬਣਾ ਲਿਓ, ਚਾਹੇ ਬਾਟਮ ਰੈਡੀ ਕਰ ਲਿਓ।
ਠੀਕ ਆ ਜੀ।
ਤੇ ਇਸ ਦੇ ਵਿੱਚ ਦੁਪੱਟੇ ਉੱਤੇ ਹੈਂਡ ਵਰਕ ਦੇਖੋ, ਨਲਕੀ ਲੱਗੀ ਹੋਏਗੀ, ਬਹੁਤ ਸੋਹਣਾ ਵਰਕ ਹੋਇਆ ਹੋਊਗਾ ਜੀ।
ਓਕੇ। ਠੀਕ ਆ ਜੀ।
ਦੁਪੱਟਾ ਹੋਊਗਾ ਇਹਦਾ ਪੂਰਾ ਖੁੱਲਾ ਚੌੜਾ, ਲੈਸ ਵੀ ਲੱਗੀ ਹੋਊਗੀ ਤੇ ਵਰਕ ਵੀ ਹੋਇਆ ਹੋਊਗਾ।
ਓਕੇ। ਲਓ ਜੀ।
ਆਹ ਦੁਪੱਟਾ ਹੋਊਗਾ ਜੀ ਇਹਦਾ, ਪੂਰਾ ਸੋਹਣਾ ਕਲਰ ਇਹ ਚ ਨਵੇਂ ਸਾਰੇ ਮਿਲ ਜਾਣਗੇ ਤੁਹਾਨੂੰ।
ਠੀਕ ਆ ਜੀ। ਹਾਂਜੀ।
ਇਹ ਸੂਟ ਤੁਹਾਨੂੰ ਮਿਲੂਗਾ ਜੀ ਚੌਦਾਂ ਸੌ ਪੰਜਾਹ ਰੁਪਏ ਦਾ,
ਲਓ ਜੀ, ਚੌਦਾਂ ਸੌ ਪੰਜਾਹ ਰੁਪਏ।
ਚੌਦਾਂ ਸੌ ਪੰਜਾਹ ਰੁਪਏ ਦਾ ਜੀ। ਜੇ ਤੁਸੀਂ ਥੋੜਾ ਜਿਹਾ ਹੋਰ ਹੈਂਡ ਵਰਕ ਵਾਲੇ ਚਾਹੁੰਦੇ ਹੋ ਤਾਂ ਹੈਂਡ ਵਰਕ ਵਾਲਿਆ ਦੇਖੋ, ਪੂਰਾ ਹੈਵੀ ਹੈਂਡ ਵਰਕ ਹੋਇਆ ਹੋਊਗਾ।
ਹਾਂਜੀ।
ਇਹ ਸਾਰੇ ਤਿੰਨ ਤਿੰਨ ਹਜ਼ਾਰ ਵਾਲੇ, ਚਾਰ ਚਾਰ ਹਜ਼ਾਰ ਵਾਲੇ ਸੂਟ ਜਿਹੜੇ ਮਿਲਣਗੇ ਤੁਹਾਨੂੰ ਅੱਧੇ ਰੇਟਾਂ ਤੇ ਮਿਲਣਗੇ ਜੀ।
ਠੀਕ ਆ ਜੀ।
ਆਹ ਦੇਖੋ, ਬਾਜੂ ਬਾਟਮ 'ਚ ਇਹਦੇ ਤੇ ਇੱਕ ਆਪਸ਼ਨ ਹੋਊਗਾ ਜੀ, ਚਾਹੇ ਇਹ ਤੇ ਬਾਜੂ ਬਣਾ ਲਿਓ, ਚਾਹੇ ਬਾਟਮ ਬਣਾ ਲਿਓ, ਇੱਕ ਆਪਸ਼ਨ ਬਣਿਆ ਹੋਊਗਾ।
ਹਾਂਜੀ। ਠੀਕ ਆ ਜੀ।
ਇਸ ਦੇ ਵਿੱਚ ਵੀਹ ਤੀਹ ਕਲਰ ਮਿਲ ਜਾਣਗੇ ਜੀ ਤੇ ਕਲਰ ਸਾਰੇ ਨਵੇਂ ਕਲਰ ਹੋਣਗੇ।
ਓਕੇ।
ਦੁਪੱਟਾ ਚੈੱਕ ਕਰੋ ਲੈ, ਇਹ ਸਾਰੇ ਅਸੀਂ ਅੱਧੇ ਅੱਧੇ ਰੇਟ ਦੇ ਉੱਤੇ ਵੇਚ ਰਹੇ ਹਾਂ।
ਲਓ ਜੀ। ਓਕੇ।
ਜਿੰਨੇ ਮਰਜ਼ੀ ਕਲਰ ਇਹ ਚ ਲੈ ਲਿਓ, ਕਲਰ ਤੁਹਾਨੂੰ ਵਾਧੂ ਮਿਲ ਜਾਣਗੇ।
ਠੀਕ ਆ ਜੀ।
ਤੇ ਸਾਡੇ ਕੋਲੇ ਜ਼ਿਆਦਾ ਕਲਰਸ ਸੂਟ ਉਹ ਹੁੰਦੇ ਨੇ ਜਿਹੜੇ ਕਿ ਬੁਟੀਕਸ ਕਲਰ ਯੂਜ਼ ਕਰਦੇ ਨੇ ਫੈਬਰਿਕ।
ਹਾਂਜੀ ਹਾਂਜੀ। ਓਕੇ ਓਕੇ।
ਦੁਕਾਨਾਂ ਤੋਂ ਇਹ ਫੈਬਰਿਕ ਨਹੀਂ ਮਿਲਣੇ ਹੈਗੇ, ਇਹ ਨਵੇਂ ਫੈਬਰਿਕ ਨੇ ਜੀ।
ਓਕੇ।
ਆਹ ਦੇਖੋ, ਆਹ ਹੋਊਗਾ ਜੀ ਸਟਨ ਕਰੇਪ, ਸਟਨ ਔਰਗੈਂਜ਼ਾ ਦਾ ਸੁਣਿਆ ਹੋਊਗਾ, ਇਹ ਸਟਨ ਕਰੇਪ ਆ ਜੀ।
ਓਕੇ ਜੀ।
ਸਟਨ ਕਰੇਪ ਹੋਊਗੀ, ਦਬਕੇ ਦਾ ਵਰਕ ਹੋਇਆ ਹੋਊਗਾ ਜੀ।
ਹਾਂਜੀ।
ਆਹ ਚੈੱਕ ਕਰਵਾ ਦਿਓ ਨੇੜੇ ਦੇ, ਆਹ ਸਾਰਾ ਦਬਕੇ ਦਾ ਕੰਮ ਆ।
ਲਓ ਜੀ, ਦਬਕੇ ਦਾ ਹੋ ਗਿਆ ਸਾਰਾ ਕੁਛ।
ਇਹ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਮਿਲਣ ਵਾਲਾ ਇਹ ਸੂਟ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ, ਇੰਨਾ ਹੈਵੀ ਵਰਕ ਹੋਊਗਾ, ਨਾਲ ਨੂੰ ਦੁਪੱਟਾ ਹੋਊਗਾ।
ਹਾਂਜੀ।
ਅਸੀਂ ਦਵਾਂਗੇ ਤੁਹਾਨੂੰ ਉੱਨੀ ਸੌ ਪਝੱਤਰ ਰੁਪਏ ਦਾ, ਉੱਨੀ ਸੌ ਪਝੱਤਰ ਰੁਪਏ ਦਾ ਹੀ।
ਲਓ ਜੀ, ਉੱਨੀ ਸੌ ਪਝੱਤਰ ਰੁਪਏ ਦਾ।
ਆ ਦੇਖੋ ਦੁਪੱਟਾ ਦੇਖੋ, ਦੁਪੱਟੇ ਦੇ ਉੱਤੇ ਲੈਸ ਵੀ ਲੱਗੀ ਹੋਊਗੀ, ਸਿੱਪੀ ਵਾਲੀ ਲੈਸ ਲੱਗੀ ਹੋਊਗੀ।
ਹਾਂਜੀ।
ਆ ਚੈੱਕ ਕਰਵਾ ਦਿਓ, ਨਾਲੇ ਵਰਕ ਹੋਇਆ ਹੋਊਗਾ ਤੇ ਨਾਲ ਸਿੱਪੀ ਵਾਲੀ ਲੈਸ ਲੱਗੀ ਹੋਊਗੀ। ਬਹੁਤ ਸੋਹਣੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣੇ ਇਹਨਾਂ ਦੇ ਵਿੱਚ, ਇਹਦੇ ਵਿੱਚ ਵੀ ਕਲਰਸ ਮਿਲ ਜਾਣਗੇ।
ਠੀਕ ਆ ਜੀ। ਲਓ ਵੀ ਜੀ, ਤੁਹਾਨੂੰ ਕਲਰ ਆਪਸ਼ਨ।
ਹੁਣ ਬਹੁਤ ਸਾਰੇ ਅੱਜ ਕੱਲ ਭੈਣਾਂ ਕਹਿ ਰਹੀਆਂ ਨੇ ਕਿ ਸਾਨੂੰ ਜੀ ਦੁਪੱਟੇ ਚਾਹੀਦੇ ਨੇ ਜੀ ਅਲੱਗ, ਯੂਨੀਕ ਚੀਜ਼ਾਂ ਚਾਹੀਦੀਆਂ ਨੇ।
ਹਾਂਜੀ। ਓਕੇ।
ਆ ਬਿਲਕੁਲ ਯੂਨੀਕ ਚੀਜ਼ਾਂ ਹੋਣਗੀਆਂ।
ਹਾਂਜੀ ਹਾਂਜੀ।
ਸ਼ਿਮਰ ਨਵਾਂ ਫੈਬਰਿਕ ਹੋਊਗਾ ਜੀ, ਇਹ ਆਮ ਸ਼ਿਮਰ ਨਹੀਂ ਹੈਗੀ, ਨਾ ਇਹ ਲੜੇ, ਚਾਹੇ ਜਿਵੇਂ ਮਰਜ਼ੀ ਪਾਈ ਜਾਈਓ, ਬਿਲਕੁਲ ਜਿਹੜਾ ਲੜੇਗਾ ਨਹੀਂ ਇਹ ਫੈਬਰਿਕ।
ਓਕੇ। ਓਕੇ।
ਇੱਕ ਤਾਰ ਵਾਲੀ ਸ਼ਿਮਰ ਹੁੰਦੀ ਹੈ, ਇਹ 'ਚ ਤਾਰ ਨਹੀਂ ਹੈਗੀ, ਵਿਦਆਊਟ ਤਾਰ ਸ਼ਿਮਰ ਹੈ ਇਹ।
ਓਕੇ।
ਬਹੁਤ ਸੋਹਣਾ ਫੈਬਰਿਕ ਹੋਊਗਾ ਤੇ ਇਹਦਾ ਦੁਪੱਟਾ ਦੇਖ ਕੇ ਆ ਬਾਟਮ ਤੇ ਵਰਕ ਹੋਊਗਾ ਤੇ ਦੁਪੱਟਾ ਦੇਖ ਕੇ ਇਹਦਾ ਮਨ ਖੁਸ਼ ਹੋਏਗਾ।
ਓਕੇ। ਹਾਂਜੀ।
ਆਹ ਦੁਪੱਟਾ ਹੋਊਗਾ ਜੀ ਇਹਦਾ,
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ ਜੀ।
ਪੂਰਾ ਖੁੱਲਾ ਚੌੜਾ ਦੁਪੱਟਾ ਹੋਊਗਾ ਜੀ ਤੇ ਡਿਜੀਟਲ ਪੇਂਟ ਹੋਊਗਾ ਜੀ ਉੱਤੇ ਤੇ ਨਾਲ ਨੂੰ ਆਊਟਲਾਈਨਿੰਗ ਹੋਈ ਹੋਊਗੀ ਤੇ ਲੈਸ ਲੱਗੀ ਹੋਊਗੀ।
ਓਕੇ। ਠੀਕ ਆ ਜੀ। ਠੀਕ ਆ ਜੀ।
ਬਹੁਤ ਸੋਹਣੇ ਦੁਪੱਟੇ ਰਹਿਣ ਵਾਲੇ ਨੇ ਜੀ ਇਹਨਾਂ ਦੇ। ਤੇ ਇੱਕ ਪੈਚ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਵਾਇਰਲ ਆ ਜੀ ਆਨਲਾਈਨ, ਇਹ ਕ੍ਰਸ਼ ਦੇ ਉੱਤੇ ਅਸੀਂ ਰੈਡੀ ਕਰਤਾ।
ਓਕੇ।
ਫੈਬਰਿਕ ਹੋਊਗਾ ਜੀ ਸ਼ਿਮਰ ਕ੍ਰਸ਼ ਤੇ ਕਲਰ ਹੋਣਗੇ ਇੰਗਲਿਸ਼ ਸ਼ੇਡ ਜੀ, ਇੰਗਲਿਸ਼ ਸ਼ੇਡ ਰਹਿਣ ਵਾਲੇ ਨੇ ਜੀ ਇਹਦੇ ਚ।
ਓਕੇ। ਹਾਂਜੀ।
ਵੀਡੀਓ ਇਹਦੀ ਬਹੁਤ ਜ਼ਿਆਦਾ ਵਾਇਰਲ ਆ। ਹੈਂਡ ਦਾ ਕੰਮ ਹੋਊਗਾ ਜੀ ਟੋਟਲੀ।
ਓਕੇ।
ਤੇ ਇਹਦੇ ਵਿੱਚ ਆਹ ਬਾਜੂ ਹੋਣਗੇ ਜੀ, ਬਾਜੂ ਦੇ ਉੱਤੇ ਹੀ ਪੈਚ ਹੋਊਗਾ, ਆਹ ਬਾਟਮ ਹੋਏਗਾ, ਬਾਜੂ ਬਾਟਮ।
ਲਓ ਜੀ। ਠੀਕ ਆ ਜੀ।
ਇਹ ਤੇ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਜੀ, ਕੰਟਰਾਸਟ ਦੁਪੱਟਾ ਜੀ ਇਹਦੇ ਨਾਲ, ਕੰਟਰਾਸਟ ਦੁਪੱਟਾ ਰਹਿਣ ਵਾਲਾ ਇਹਦੇ ਨਾਲ।
ਹਾਂਜੀ।
ਇਹ ਸੂਟ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦਾ।
ਲਓ ਜੀ, ਦੋ ਹਜ਼ਾਰ ਦਾ।
ਪੈਂਤੀ ਸੌ ਵਾਲਾ ਸੂਟ ਆ ਜੀ ਇਹ, ਤਿੰਨ ਹਜ਼ਾਰ ਪੈਂਤੀ ਸੌ ਦਾ ਮਾਰਕੀਟ ਦੇ ਵਿੱਚ ਵਿਕਦਾ, ਅਸੀਂ ਸਿਰਫ ਦੇ ਰਹੇ ਹਾਂ ਇਹ ਦੋ ਹਜ਼ਾਰ ਰੁਪਏ ਦਾ ਜੀ।
ਓਕੇ। ਠੀਕ ਆ ਜੀ।
ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਅਗਰ ਕੋਈ ਕਹਿੰਦਾ ਵੀ ਸਾਨੂੰ ਮਲਟੀ ਦੁਪੱਟਾ ਚਾਹੀਦਾ, ਕਿਉਂਕਿ ਮਲਟੀ ਦੁਪੱਟੇ ਦਾ ਬਹੁਤ ਰਿਵਾਜ ਆ, ਬੁਟੀਕਸ ਦੇ ਵਿੱਚ ਮਲਟੀ ਦੁਪੱਟਾ ਜਾ ਰਿਹਾ, ਸਾਡੇ ਕੋਲ ਇਹ ਲਗਾਤਾਰ ਮੰਗ ਵੱਧਦੀ ਜਾਂਦੀ ਹੈ ਇਹਦੀ ਕਿ ਮਲਟੀ ਦੁਪੱਟਾ ਦਵੋ।
ਹਾਂਜੀ।
ਆਹ ਘੇਰਾ ਬਣਿਆ ਹੋਊਗਾ, ਵੀਡੀਓ ਬਹੁਤ ਜ਼ਿਆਦਾ ਵਾਇਰਲ ਆ ਜੀ ਇਹਦੀ।
ਓਕੇ। ਹਾਂਜੀ।
ਆਹ ਗਲਾ ਬਣਿਆ ਹੋਊਗਾ ਜੀ, ਆਹ ਟੋਟਲ ਹੈਂਡ ਦਾ ਕੰਮ ਆ ਜੀ, ਆਹ ਸਾਰਾ ਚੈੱਕ ਕਰਵਾ ਦਿਓ, ਹੈਂਡ ਦਾ ਕੰਮ ਹੋਊਗਾ।
ਲਓ ਜੀ। ਹਾਂਜੀ।
ਇਹ ਦੱਸ ਦਈਏ ਕਿ ਜੀ ਇਹ ਦੋ ਹਜ਼ਾਰ ਵਾਲਾ ਸੂਟ ਆ, ਨਾ ਕਿ ਪੈਂਤੀ ਸੌ ਵਾਲਾ।
ਓਕੇ।
ਆਹ ਦੇਖੋ, ਆਹ ਘੇਰਾ ਹੋਊਗਾ, ਘੇਰੇ ਤੇ ਸਾਰੇ ਤੇ ਹੈਂਡ ਹੋਊਗਾ, ਆਹ ਬਾਜੂ ਬਣੇ ਹੋਣਗੇ ਜੀ ਨਾਲ ਹੀ, ਤੇ ਇਸ ਦੇ ਨਾਲ ਹੀ ਆਹ ਬਾਟਮ ਬਣੀ ਹੋਊਗੀ।
ਹਾਂਜੀ ਹਾਂਜੀ।
ਬਾਜੂ ਬਾਟਮ ਦੋਨਾਂ ਚੀਜ਼ਾਂ ਦੇ ਉੱਤੇ ਵਰਕ ਹੋਊਗਾ।
ਠੀਕ ਆ ਜੀ।
ਤੇ ਇਸ ਦਾ ਦੁਪੱਟਾ ਦੇਖ ਕੇ ਤੁਹਾਡਾ ਹੋਏਗਾ ਦਿਲ ਖੁਸ਼।
ਹਾਂਜੀ।
ਦੁਪੱਟੇ ਨਾਲ ਦੇ ਕੰਟਰਾਸਟ ਦੇ ਵਿੱਚ ਲੱਗੇ ਹੋਣਗੇ ਰੰਗ। ਲੈ ਆਹ ਦੁਪੱਟਾ ਹੋਊਗਾ ਜੀ ਇਹਦਾ ਢਾਈ ਮੀਟਰ ਦਾ।
ਲਓ ਜੀ, ਆਹ ਦੁਪੱਟਾ ਆ ਗਿਆ। ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਨਾ?
ਦੁਪੱਟੇ ਪੂਰੇ ਖੁੱਲੇ ਚੌੜੇ ਜੀ, ਸਾਡੇ ਕੋਲ ਹੋਲਸੇਲ 'ਚ ਬੁਟੀਕਾਂ ਖਰੀਦੀਆਂ ਨੇ, ਤਾਂ ਕਰਕੇ ਅਸੀਂ ਅਲੱਗ-ਅਲੱਗ ਚੀਜ਼ਾਂ ਹੀ ਰੈਡੀ ਕਰਦੇ, ਬਿਲਕੁਲ ਅਲੱਗ ਚੀਜ਼ਾਂ ਰੈਡੀ ਕਰਦੇ ਹਾਂ।
ਓਕੇ। ਹਾਂਜੀ ਹਾਂਜੀ। ਠੀਕ ਆ ਜੀ।
ਤੇ ਇਹ ਸੂਟ ਰਹਿਣ ਵਾਲਾ ਦੋ ਹਜ਼ਾਰ ਰੁਪਏ ਦਾ ਜੀ।
ਹਾਂਜੀ।
ਵਿੱਚ ਦਬਕੇ ਦਾ ਵਰਕ ਮੰਗਦੀਆਂ ਭੈਣਾਂ ਕਿ ਜੀ ਸਿੰਪਲ ਸੋਬਰ ਕੁੜੀਆਂ ਵਾਲੇ ਡਿਜ਼ਾਈਨ ਹੋਣ ਤੇ ਵਰਕ ਹੋਇਆ ਹੋਵੇ ਦਬਕੇ ਦਾ।
ਹਾਂਜੀ ਹਾਂਜੀ।
ਇਹਦੇ ਵਿੱਚ ਰੰਗ ਤੁਹਾਨੂੰ ਵਾਧੂ ਮਿਲ ਜਾਣਗੇ।
ਓਕੇ।
ਆਹ ਦੇਖੋ ਦਬਕੇ ਦਾ ਵਰਕ ਹੋਊਗਾ, ਆਹ ਗਲੇ ਤੋਂ ਚੈੱਕ ਕਰਵਾ ਦਿਓ ਇਹਨਾਂ ਨੂੰ ਨੇੜੇ ਤੋਂ।
ਹਾਂਜੀ।
ਆਹ ਦੇਖੋ ਟੋਟਲੀ ਦਬਕੇ ਦਾ ਕੰਮ ਹੋਣ ਵਾਲਾ ਜੀ ਇਹ।
ਹਾਂਜੀ।
ਤੇ ਸਾਰੇ ਸੂਟ ਦੇ ਵਿੱਚ ਬੂਟੀ ਹੋਊਗੀ ਤੇ ਦੁਪੱਟਾ ਇਸ ਦਾ ਬੁਟੀਕ ਸਟਾਈਲ ਰਹਿਣ ਵਾਲਾ। ਇਹ ਸੂਟ ਹੈਗਾ ਜੀ ਉੱਨੀ ਸੌ ਰੁਪਏ ਦਾ।
ਠੀਕ ਆ ਜੀ। ਲਓ ਜੀ, ਉੱਨੀ ਸੌ ਰੁਪਏ ਦਾ।
ਦਬਕੇ ਦਾ ਵਰਕ ਜੀ ਚੈਲੰਜ ਆ, ਉੱਨੀ ਸੌ ਰੁਪਏ ਦਾ ਕੋਈ ਦੇ ਕੇ ਦਿਖਾਵੇ। ਦਬਕੇ ਦਾ ਵਰਕ ਦੇ ਰਹੇ ਆ ਉੱਨੀ ਸੌ ਰੁਪਏ ਦੇ ਵਿੱਚ, ਟੋਟਲ ਦਬਕੇ ਦਾ ਵਰਕ ਹੋਊਗਾ।
ਹਾਂਜੀ। ਹਾਂਜੀ। ਠੀਕ ਆ ਜੀ।
ਇਸ ਤੋਂ ਬਾਅਦ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਅਲੱਗ ਤੋਂ ਇਸ ਤਰ੍ਹਾਂ ਦੇ ਫੈਬਰਿਕ ਮਿਲਣ ਕਿ ਜਿਹੜੇ ਕਿਤੋਂ ਨਾ ਮਿਲਣ, ਬਸ ਉਹ ਤੁਹਾਡੇ ਹੀ ਪਾਏ ਹੋਣ।
ਹਾਂਜੀ। ਹਾਂਜੀ।
ਆਹ ਦੇਖੋ fabric Swiss satin organza, Swiss satin ਆਈ ਇਹ, ਇੱਕ ਤਾਂ ਆਮ ਨਾਰਮਲ ਸਟਨ ਹੁੰਦੀ ਹੈ ਤੇ ਇਹਦਾ ਗਰਲਿਸ਼ ਇਹਦੇ ਤੇ ਡਿਜ਼ਾਈਨ ਬਣਿਆ ਹੋਊਗਾ ਬਹੁਤ ਸੋਹਣਾ, ਵੋਟ ਨੈਕ ਵਾਲਾ ਆ ਵੋਟ ਨੈਕ ਬਣਿਆ ਹੋਊਗਾ ਤੇ ਬਾਜੂ ਬਾਟਮ ਚੋਂ ਇੱਕ ਆਪਸ਼ਨ ਹੋਊਗੀ ਤੇ ਕੰਟਰਾਸਟ ਇਸ ਦੇ ਨਾਲ ਗਲਾਸ ਔਰਗੈਂਜ਼ਾ ਦਾ ਦੁਪੱਟਾ ਹੋਊਗਾ ਜੀ, ਗਲਾਸ ਔਰਗੈਂਜ਼ਾ ਦਾ ਦੁਪੱਟਾ ਜੀ।
ਹਾਂਜੀ। okay. ਹਾਂਜੀ ਹਾਂਜੀ। ਲਓ ਜੀ। ਹਾਂਜੀ। ਓਕੇ। ਲਓ ਜੀ, ਗਲਾਸ ਔਰਗੈਂਜ਼ਾ ਦੁਪੱਟਾ।
ਇਹ ਸੂਟ ਹੈਗਾ ਜੀ ਉੱਨੀ ਸੌ ਰੁਪਏ ਦਾ, ਇਹ ਉੱਨੀ ਸੌ ਰੁਪਏ ਦਾ ਸੂਟ ਆ ਜੀ।
ਹੂੰ। ਲਓ ਜੀ, ਉੱਨੀ ਸੌ ਰੁਪਏ। ਹਾਂਜੀ।
ਇਸ ਤੋਂ ਬਾਅਦ ਜੇ ਸਵਿਸ ਸਟਨ ਦੇ ਉੱਤੇ ਤੁਸੀਂ ਹੋਰ ਸੂਟ ਭਾਲ ਰਹੇ ਹੋ ਕਿ ਜੀ ਕੁੜੀਆਂ ਵਾਲਾ ਡਿਜ਼ਾਈਨ ਹੋਵੇ ਪਰ ਦੁਪੱਟਾ ਨਾਲ ਦਾ ਹੋਵੇ, ਦੁਪੱਟਾ ਕੰਟਰਾਸਟ ਨਾ ਹੋਵੇ, ਆਹ ਦੇਖੋ ਦੁਪੱਟਾ ਇਹਦਾ ਨਾਲ ਦਾ ਹੋਊਗਾ, ਕੁੜੀਆਂ ਵਾਲਾ ਡਿਜ਼ਾਈਨ ਹੋਊਗਾ, ਪ੍ਰੋਪਰ ਹੈਂਡ ਦੇ ਵਿੱਚ ਬਹੁਤ ਸੋਹਣਾ ਵਰਕ ਹੋਇਆ ਹੋਊਗਾ, ਚੈੱਕ ਕਰੋ।
ਹਾਂਜੀ। ਓਕੇ। ਹਾਂਜੀ।
ਬਹੁਤ ਸੋਹਣਾ ਵਰਕ ਹੋਇਆ ਹੋਇਆ।
ਹਾਂਜੀ।
ਤੇ ਇਸ ਦੇ ਵਿੱਚ ਬਾਜੂ ਬਾਟਮ ਦਾ ਇੱਕ ਆਪਸ਼ਨ ਹੋਊਗਾ, ਸੇਮ ਆ ਬਾਜੂ ਬਣਾ ਲਿਓ ਚਾਹੇ ਬਾਟਮ ਬਣਾ ਲਿਓ, ਹੈਂਡ ਦਾ ਪ੍ਰੋਪਰ ਵਰਕ ਹੋਊਗਾ।
ਠੀਕ ਹੈ ਜੀ।
ਸੂਟ ਹੈਗਾ ਜੀ ਇਹ ਉੱਨੀ ਸੌ ਰੁਪਏ ਦਾ, ਉੱਨੀ ਸੌ ਰੁਪਏ ਦਾ ਸੂਟ ਆ ਜੀ ਇਹ।
ਲਓ ਜੀ, ਉੱਨੀ ਸੌ ਰੁਪਏ ਦਾ।
ਦੁਪੱਟਾ ਇਹਦਾ ਬੁਟੀਕ ਸਟਾਈਲ ਰਹਿਣ ਵਾਲਾ।
ਓਕੇ।
ਇਸ ਦੇ ਵਿੱਚ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਚਾਹੀਦਾ ਪੈਟਰਨ, ਤੇ ਉਹਨਾਂ ਲਈ ਅਸੀਂ ਪੈਟਰਨ ਦਾ ਸੂਟ ਰੈਡੀ ਕਰਵਾਤਾ।
ਹਾਂਜੀ।
ਇਹ ਹੋਊਗਾ ਉੱਨੀ ਸੌ ਪੰਜਾਹ ਦੀ ਰੇਂਜ 'ਚ। ਵੀਡੀਓ ਵਾਇਰਲ ਆ ਡਿਜ਼ਾਈਨ ਦੀ,
ਓਕੇ।
ਬਹੁਤ ਜ਼ਿਆਦਾ ਵੀਡੀਓ ਵਾਇਰਲ ਆ ਇਹਦੀ।
ਹਾਂਜੀ।
ਪੈਟਰਨ ਬਣਿਆ ਹੋਊਗਾ, ਦੁਪੱਟਾ ਇਸ ਦਾ ਬੁਟੀਕ ਸਟਾਈਲ ਰਹਿਣ ਵਾਲਾ ਆ।
ਓਕੇ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਆਈਟਮਸ ਤੁਹਾਨੂੰ ਅਸੀਂ ਦੇ ਸਕਦੇ ਹਾਂ।
ਹਾਂਜੀ।
ਜੇ ਪ੍ਰੋਪਰ ਹੈਂਡ ਦੇ ਵਿੱਚ ਆਉਣੇ, ਪ੍ਰੋਪਰ ਹੈਂਡ ਦੇ ਵਿੱਚ ਮਿਲ ਜਾਣਗੀਆਂ।
ਠੀਕ ਹੈ ਜੀ।
ਆਹ ਦੇਖੋ ਕਲਰਸ, ਜਿਨ੍ਹਾਂ ਨੂੰ ਕਲਰ ਜਿਸ ਤਰ੍ਹਾਂ ਦੇ ਕਲਰ ਚਾਹੀਦੇ ਨੇ, ਜਿੱਦਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਹਾਂਜੀ। ਲਓ ਜੀ।
ਤੇ ਜਿਹੜੇ ਭੈਣ ਭਰਾ ਕਹਿ ਰਹੇ ਨੇ ਕਿ ਜੀ ਸਾਨੂੰ ਆਰੀ ਦਾ ਵਰਕ ਚਾਹੀਦਾ ਜੀ, ਉਹਨਾਂ ਲਈ ਅਸੀਂ ਸਪੈਸ਼ਲ ਆਰੀ ਰੈਡੀ ਕਰਵਾ ਰਹੇ ਹਾਂ।
ਹਾਂਜੀ।
ਆਰੀ ਦੇ ਵਿੱਚ ਹੈਂਡ ਵਰਕ ਦੁਪੱਟੇ ਬਹੁਤ ਸੋਹਣੇ ਹੋਣਗੇ।
ਓਕੇ।
ਸਵਿਸ ਸਟਨ ਔਰਗਨਜ਼ਾ ਵੀਡੀਓ ਸਾਡੀ ਇਹ ਵਾਇਰਲ ਆ, ਸਾਡੇ ਇੰਸਟਾਗ੍ਰਾਮ ਪੇਜ ਤੇ ਵੀ ਦੇਖ ਸਕਦੇ ਹੋ। ਆਹ ਦੇਖੋ ਪ੍ਰੋਪਰ ਹੈਂਡ ਪਲੱਸ ਆਰੀ ਆ, ਫੋਰ ਪ੍ਰੋਪਰ ਪੂਰਾ ਘੇਰਾ ਬਣਿਆ ਹੋਊਗਾ ਜੀ, ਬਹੁਤ ਸੋਹਣਾ।
ਲਓ ਜੀ। ਓਕੇ।
ਤੇ ਵੋਟ ਨਾਲ ਇਸ ਦੇ ਨੈਕ ਬਣਿਆ ਹੋਏਗਾ, ਵੋਟ ਨੈਕ।
ਹਾਂਜੀ। ਲਓ ਜੀ।
ਆ ਬਾਜੂ ਦੇ ਉੱਤੇ ਵਰਕ ਰਹਿਣ ਵਾਲਾ ਜੀ ਤੇ ਆ ਬਾਟਮ ਦੇ ਉੱਤੇ ਵਰਕ ਰਹਿਣ ਵਾਲਾ।
ਹਾਂਜੀ। ਠੀਕ ਆ ਜੀ।
ਇਹ ਬਾਟਮ ਰਹਿਣ ਵਾਲੀ ਹੈ ਜੀ। ਤੇ ਇਹਦਾ ਦੁਪੱਟਾ ਦੇਖ ਕੇ ਜੀ ਦਿਲ ਖੁਸ਼ ਹੋ ਜਾਊਗਾ ਗਾਹਕਾਂ ਦਾ।
ਹਾਂਜੀ।
ਆਹ ਦੇਖੋ, ਆਹ ਦੁਪੱਟਾ ਜੀ ਇਹਦਾ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ, ਹਨਾ?
ਆਹ ਦੁਪੱਟਾ ਜੀ ਢਾਈ ਮੀਟਰ ਦਾ ਦੁਪੱਟਾ ਹੋਊਗਾ। ਇੱਕ ਵਾਰੀ ਦੇਖ ਨੇੜੇ ਤੋਂ ਚੈੱਕ ਕਰਵਾ ਦਿਓ।
ਹੂੰ, ਸਹੀ ਗੱਲ ਆ ਜੀ।
ਢਾਈ ਮੀਟਰ ਦਾ ਦੁਪੱਟਾ ਜੀ, ਇਹ ਤੇਈ ਸੌ ਪੰਜਾਹ ਰੁਪਏ ਦਾ ਸੂਟ ਆ ਜੀ ਇਹ। ਇਹ ਬਾਜ਼ਾਰਾਂ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ, ਇਹ ਤੇਈ ਸੌ ਪੰਜਾਹ ਰੁਪਏ ਦਾ ਸੂਟ ਆ।
ਲਓ ਜੀ, ਤੇਈ। ਹਾਂਜੀ।
ਜੇ ਤੁਹਾਨੂੰ ਚਾਹੀਦੀ ਆ ਜ਼ਰਦੋਸੀ ਜਾਂ ਹੋਰ ਵਰਕ, ਆ ਦੇਖੋ ਇਹਨਾਂ ਦੇ ਇਸ ਦੇ ਵਿੱਚ ਕਲਰਸ ਮਿਲ ਜਾਣਗੇ, ਇਸ ਦੇ ਵਿੱਚ ਡਿਜ਼ਾਈਨ ਆ।
ਹਾਂਜੀ। ਲਓ, ਆਹ ਕਹੇ ਕਲਰ ਆ ਗਏ।
ਜ਼ਰਦੋਸੀ, ਜਿਹਨਾਂ ਨੂੰ ਜ਼ਰਦੋਸੀ ਚਾਹੀਦੀ ਆ, ਜ਼ਰਦੋਸੀ ਵੀ ਮਿਲ ਜੂਗੀ।
ਹਾਂਜੀ।
ਇਸ ਦੇ ਵਿੱਚ ਅਸੀਂ ਇੱਕ ਆਹ ਡਿਜ਼ਾਈਨ ਰੈਡੀ ਕਰਵਾਇਆ, ਜਿਨ੍ਹਾਂ ਦੇ ਵਿੱਚ ਲੈਂਥ ਦੀ ਦਿੱਕਤ ਰਹਿੰਦੀ ਹੈ ਕਿ ਜੀ ਸਾਡੀ ਲੈਂਥ ਦੀ ਦਿੱਕਤ ਰਹਿੰਦੀ ਆ, ਗਲਾ ਨਹੀਂ ਹੋਣਾ ਚਾਹੀਦਾ।
ਓਕੇ। ਹਾਂਜੀ ਹਾਂਜੀ।
ਆਹ ਚੈੱਕ ਕਰੋ, ਇਸ ਦੇ ਵਿੱਚ ਲੈਂਥ ਦੀ ਕੋਈ ਦਿੱਕਤ ਨਹੀਂ ਆਊਗੀ।
ਓਕੇ। ਠੀਕ ਆ।
ਬਾਜੂ ਬਾਟਮ ਦੋਨੇ ਬਣੇ ਹੋਣਗੇ।
ਹਾਂਜੀ।
ਦੁਪੱਟਾ ਬਹੁਤ ਸੋਹਣਾ ਦੁਪੱਟਾ ਬਣਿਆ, ਦੁਪੱਟੇ ਦੇ ਉੱਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ, ਆਲੇ ਦੁਆਲੇ ਮੋਤੀ ਲੱਗੇ ਹੋਣਗੇ।
ਲਓ ਜੀ।
ਆ ਸਾਰਾ ਪਰਲ ਦਾ ਕੰਮ ਹੋਊਗਾ ਜੀ, ਸਾਰਾ ਪਰਲ ਦਾ ਕੰਮ ਹੋਊਗਾ, ਵਿੱਚ ਹੈਵੀ ਫਲਾਰ ਬਣੇ ਹੋਣਗੇ ਤੇ ਵਿੱਚ ਬੂਟੀ ਬਣੀ ਹੋਊਗੀ।
ਠੀਕ ਆ। ਹਾਂਜੀ। ਠੀਕ ਆ ਜੀ।
ਤੇ ਅਸੀਂ ਇਹਦੀ ਕਟਿੰਗ ਨਹੀਂ ਕਰਵਾਈ, ਜਿਹਨੇ ਲੈਸ ਲਵਾਉਣੀ ਹੈ ਜੀ ਤੇ ਲੈਸ ਵੀ ਲਗਵਾ ਸਕਦਾ।
ਹਾਂਜੀ। ਠੀਕ ਆ।
ਇਹ ਵੀ ਸੂਟ ਤੁਹਾਨੂੰ ਮਿਲੇਗਾ ਜੀ ਤੇਈ ਸੌ ਪੰਜਾਹ ਰੁਪਏ ਦਾ।
ਲਓ ਜੀ, ਤੇਈ ਸੌ।
ਇਦਾਂ ਦੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ ਕਲਰਸ ਲੈ ਲਿਓ, ਅਲੱਗ-ਅਲੱਗ ਚੀਜ਼ਾਂ, ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਓਕੇ। ਹਾਂਜੀ।
ਸਾਡੇ ਕੋਲ ਜਿਹੜਾ ਹੈਗਾ ਜੀ ਵਿਆਹ ਵਾਲੇ ਸੂਟ ਪੰਜ ਸੌ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਵਿੱਚ ਅਸੀਂ ਪੂਰੇ ਵਧੀਆ ਸੂਟ ਦੇ ਦਿੰਦੇ ਹਾਂ, ਜਿਹੜੇ ਤੁਸੀਂ ਆਪ ਸਮਾ ਕੇ ਬਹੁਤ ਵਧੀਆ ਪਾ ਸਕਦੇ ਹੋ।
ਹਾਂਜੀ। ਓਕੇ।
ਤੇ ਉਹਨਾਂ ਦੇ ਕੱਪੜੇ ਵੀ ਵੱਖਰੇ ਹੋਣਗੇ, ਤੁਹਾਡੇ ਨਾਲ ਦਾ ਕੱਪੜਾ।